ਕਹਿੰਦੇ ਬਚਪਨ 'ਚ ਬੱਚਿਆਂ ਨੂੰ ਮਾਂ ਪਿਓ ਦੀ ਲੋੜ ਹੁੰਦੀ ਹੈ। ਜਦੋਂ ਬੱਚੇ ਵੱਡੇ ਹੋ ਜਾਣ, ਫਿਰ ਮਾਂ ਪਿਓ ਨੂੰ ਬੱਚਿਆਂ ਦੀ ਲੋੜ ਹੁੰਦੀ ਹੈ। ਤੇ ਕਈ ਬੱਚੇ ਉਸ ਵੇਲੇ ਉਹ ਭੁੱਲ ਜਾਂਦੇ ਨੇ। ਮਾਂ ਪਿਓ ਭਾਵੇਂ ਪੜ੍ਹੇ ਲਿਖੇ ਨਾ ਹੋਣ, ਪਰ ਦੁਨੀਆ ਦੀ ਹਰ ਜ਼ਰੂਰੀ ਗੱਲ ਅਸੀਂ ਉਹਨਾਂ ਕੋਲ ਸਿੱਖਨੇ ਹਾਂ। ਮਾਂ ਪਿਓ ਮਾਂ ਪਿਓ ਹੁੰਦੇ ਨੇ। ਮਾਂ ਪਿਓ ਨੂੰ ਸਭ ਪਤਾ ਹੁੰਦਾ ਹੈ ਬੱਚੇ ਦੀਆਂ ਅੱਖਾਂ ਸੌਣ ਨਾਲ ਲਾਲ ਹੋਈਆਂ ਕਿ ਰੋਣ ਨਾਲ ਲਾਲ ਹੋਈਆਂ। ਪਰ ਉਸ ਵਕਤ ਮਾਂ ਪਿਓ ਦਾ ਦਿਲ ਟੁੱਟ ਜਾਂਦਾ ਹੈ ਜਦੋਂ ਕਈ ਬੱਚੇ ਕਹਿੰਦੇ ਨੇ, ਤੁਸੀਂ ਸਾਡੇ ਵਾਸਤੇ ਕੀਤਾ ਕੀ ਹੈ? ਬਹੁਤ ਤਕਲੀਫ ਹੁੰਦੀ ਹੈ ਮਾਂ ਪਿਓ ਨੂੰ। ਇਸ ਵਾਸਤੇ ਮੈਂ ਕਹਿੰਦਾ, ਮਾਂ ਪਿਓ ਦੀ ਇੱਜ਼ਤ ਕਰੋ, ਮਾਂ ਪਿਓ ਨਾਲ ਗੱਲਾਂ ਕਰੋ, ਮਾਂ ਪਿਓ ਦੀ ਤਾਰੀਫ ਕਰੋ ਔਰ ਮਾਂ ਪਿਓ ਦੇ ਇੱਧਰ ਉੱਧਰ ਦੀਆਂ ਗੱਲਾਂ ਕਰੋ, ਉਹਨਾਂ ਨਾਲ ਟਾਈਮ ਆਪਣਾ ਬਤੀਤ ਕਰੋ। ਉਹ ਇਹੋ ਹੀ ਚਾਹੁੰਦੇ ਨੇ, ਤੁਹਾਨੂੰ ਦੁਆਵਾਂ ਮਿਲਣਗੀਆਂ, ਆਸ਼ੀਰਵਾਦ ਮਿਲੇਗਾ। ਕਹਿੰਦੇ ਜੇ ਰੁੱਖ ਵੱਢੀ ਗਏ, ਜੇ ਰੁੱਖ ਵੱਢੀ ਗਏ, ਫੇਰ ਨਹੀਂ ਜੇ ਛਾਂ ਲੱਭਣੀ। ਕਦਰਾਂ ਕਰ ਲੋ ਲੋਕੋ, ਫਿਰ ਮਾਂ ਨਾ ਪਿਓ ਲੱਭਣਾ ਨਾ ਮਾਂ ਲੱਭਣੀ।